ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਅੱਜ ਵਾਲੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਆਪਾਂ ਪਾਉਣੀ ਹੈਗੀ ਪਾਈਪਲਾਈਨ। ਪਹਿਲਾਂ ਖਾਲਾਂ ਵਿੱਚ ਦੀ ਪਾਣੀ ਜਾਂਦਾ ਸੀ ਤੇ ਹੁਣ ਪਾਈਪਲਾਈਨ ਵਿੱਚ ਦੀ ਜਾਇਆ ਕਰੂ, ਕਿਉਂਕਿ ਖਾਲ ਵਾਲਾ ਦੂਰ ਵਾਲਾ ਪੈਂਦਾ ਸੀ ਤੇ ਟਾਈਮ ਵਾਲਾ ਲੱਗਦਾ ਸੀਗਾ, ਤਾਂ ਸੋਚਿਆ ਪਾਈਪਲਾਈਨ ਪਾ ਦਈਏ। ਅੱਜ ਪਾਈਪਲਾਈਨ ਪਾਵਾਂਗੇ ਤੇ ਮਸ਼ੀਨ ਆਉਣ ਵਾਲੀ ਹੈ ਤੇ ਪਾਈਪਾਂ ਵੀ ਆਉਣ ਵਾਲੀਆਂ ਨੇ, ਤੇ ਐਂਡ ਤੱਕ ਜ਼ਰੂਰ ਦੇਖਿਓ ਸਾਰਾ ਕੁਝ। ਦੇਖਦੇ ਆ ਵੀ ਕਿੰਨੇ ਕ ਬੰਦੇ ਹੁੰਦੇ ਆ ਤੇ ਕੀ ਚੱਕਰ ਬਣਦਾ ਤੇ ਕਿੰਨਾ ਕੁ ਟਾਈਮ ਲੱਗਦਾ, ਤੇ ਐਂਡ ਤੱਕ ਬਣੇ ਰਹੋ ਤੇ ਸਪੋਰਟ ਕਰਿਓ। ਲਓ ਬਾਈ, ਤਿਆਰ ਆ ਕੰਮ, ਹੁਣ ਪੱਟਣਗੇ ਖਾਲੇ। ਲਓ ਬਾਈ, ਕਰਤਾ ਸ਼ੁਰੂ। ਹਾਂ, ਦੇਖੀ ਚੱਲ ਦੇਖੀ ਚੱਲ, ਬੰਦ ਆ ਗਈ ਆ। ਸੈੱਟ ਕਰਕੇ ਲਾਈ ਜਾਂਦਾ ਇਹ ਤਾਂ। ਇੱਧਰ ਦਰਸ਼ਕ ਵੀਰ ਆ ਰਹੇ ਨੇ ਦੇਖਣ। ਉਧਰੋਂ ਪੱਟ ਦਾ ਪਤਾ ਕੀ ਕਹਿੰਦਾ ਇਹ? ਕਹਿੰਦਾ ਦੇਖੀ ਚੱਲ ਦੇਖੀ ਚੱਲ, ਬੰਦ ਆ ਗਈ ਆ। ਹੁਣ ਦੇਖੋ ਮਿੰਟ ਚ ਮਾਰੂਗਾ ਉਹ ਖਲੀ ਉੜਕਾ ਕੇ। ਇਹਨੇ ਕਿਹੜਾ ਦਮ ਲੈਣਾ ਯਾਰ, ਦੱਬੀ ਜਾਣੀ ਆ ਕਿੱਲੀ। ਕਿਵੇਂ ਆ ਫਿਰ, ਕਿਵੇਂ ਆ ਫਿਰ?
ਵਧੀਆ ਬਈ।
ਵਧੀਆ। ਸੁੱਤਾ ਉੱਠ ਗਿਆ ਹੁਣੀ?
ਨਾ ਬਾਈ।
ਹਾਂ, ਕਿੰਨੇ ਵਜੇ ਉੱਠਦਾ ਮੈਂ?
ਮੈਂ ਉੱਠਿਆ ਸੀ ਸੱਤ ਵਜੇ।
ਫਿਰ ਤਾਂ ਛੇਤੀ ਬਾਹਲਾ ਛੇਤੀ ਉੱਠਦਾ।
ਹੋਰ ਬਾਈ, ਲੇਟ ਉੱਠ ਜਾਂਦੇ।
ਚੱਲ ਭਰਾਵਾ।
ਘੰਟਾ ਲੱਗ ਗਿਆ।
ਹੋਰ ਯਾਰ, ਇੰਨੇ ਸਾਡੇ ਕੋਲ ਸਬਰ ਘੱਟ ਹੀ ਹੈਗਾ। ਵਾਹਿਗੁਰੂ ਦੇਤੀ ਰੇਸ ਭਰਾਵਾ। ਏ ਏ ਹੁਣ ਦੇਖਿਓ ਵਰ ਕੀ ਬਣਾਉਂਦਾ ਇਹ ਬਾਬੇ। ਬਾਹਲਾ ਤਗੜਾ ਜੰਤਰ ਹੈ ਵੀ ਹਨਾ। ਹੁਣ ਤਾਂ ਇਹ ਸੋਨਾਲੀਕਾ ਇਹਦੀ ਜ਼ਿਆਦੇ। ਚੱਪੂ ਜੀ ਨਾ ਪੱਟੀ ਨਾਲ ਕਦੇ ਕਦੇ ਪਤਾ ਹੀ ਨਹੀਂ ਲੱਗਾ। ਉਹ ਉੱਥੋਂ ਤੱਕ ਜਾਊ ਇਹ, ਉਹ ਕੋਠੇ ਤੱਕ। ਐ ਜਮਾ ਸਿੱਧਾ ਕਹਿੰਦਾ ਹੀ ਲੈ ਜੂ। ਦੇਖਦੇ ਹੁਣ ਕਿਵੇਂ ਲੈ ਕੇ ਜਾਊ ਧਰਤੀ ਬਾਬੇ।
ਮੈਂ ਸਟਾਰਟ ਹੈ, ਕਮਾਤਾ, ਹੁਣ ਜਾਊ ਸਿੱਧਾ। ਇੱਧਰ ਚਲੀ ਜਾਂਦੇ।
ਹਾਂ, ਵਧੀਆ।
ਨੇਰੀਆਂ ਲਿਆ ਦੂੰ ਵੱਲੋਂ ਨੇਰੀਆਂ। ਰਾਹ ਜਾ ਬਣਾਈ ਜਾਂਦਾ ਨਾ। ਕਰਤਾ। ਲੈ ਬਾਈ, ਹੁਣ ਤਿਆਰੀ ਆ ਕੰਮ। ਚਲਾਤਾ। ਲਓ ਬਾਈ, ਕਰਤਾ ਸ਼ੁਰੂ। ਦੇਖੋ ਕਿਵੇਂ ਕਾਲੀ ਜੀ ਪੜਦਾ। ਅੱਗੇ ਦਾ ਸਿੱਧਾ ਰੇਸ ਤੇ ਹੀ ਜਾਊਗਾ ਬਸ। ਇੱਥੇ ਇੱਥੇ ਹੀ ਹੈ ਜਿਹੜਾ ਜ਼ੋਰ ਲੱਗਦਾ।
ਢਿੱਡ ਜਾਈ ਜਾਂਦੀ ਆ।
ਆਹ ਦੇਖੋ ਕਿੰਨੀ ਡੂੰਗੀ ਪੱਟਦੀ।
ਉੱਠ ਨਹੀਂ ਆਉਂਦੀ ਉਹ।
ਹੈ
ਉੱਠ ਨਹੀਂ ਜਾਊਗੀ।
ਆਓ ਉੱਥੋਂ ਅੱਗੇ ਸਿੱਧੀ ਲੈ ਕੇ ਜਾਊਗਾ ਫਿਰ ਇੱਥੇ ਇੱਥੇ ਜਾ। ਦੇਖ ਲਾ ਯਾਰ ਆਣਾ ਉਹ ਇਹ ਵੀ ਕੀ ਚੀਜ਼ ਬਣਾਈ ਹੈ।
ਗੱਡੀ ਚੱਲੀ ਹੈ।
ਲਓ ਬਾਈ ਆ ਦੇਖੋ, ਉਹ ਉੱਥੋਂ ਤੱਕ ਜਾਊ ਕੋਠੇ ਤੱਕ, ਜਮਾ ਸਿੱਧਮ ਸਿੱਧੀ। ਹਾਂ
ਰੋਟੀ ਪਈ ਆ ਉੱਥੇ।
ਆ ਦੇਖੋ ਪਾਈਪਾਂ ਵੀ ਲਾਤੀਆਂ ਤੇ ਬਸ ਉਹਨਾਂ ਮਿਸਤਰੀ ਦੀ ਕਮੀ ਹੈ। ਹਾਂ ਹਾਂ
ਛੱਡ ਦੇ, ਛੱਡ ਦੇ। ਭਾਈ ਸਰਦਾਰ ਠੀਕ ਹੈ, ਵਾਧੂ ਵਾਧੂ ਬਹੁਤ ਆ, ਨਹੀਂ ਨੇੜੇ ਨਹੀਂ।
ਉਹ ਇੱਥੇ ਆਊ।
ਹੈਂ ਚੱਕ ਗਈ ਪੈਪ।
ਟੱਪ ਗਈ ਉਹਦਾ।
ਆਹੋ ਤੱਕ ਮੈਂ ਤਾਂ ਫਟੀ ਕਹਿੰਦਾ ਉਰੇ ਆ ਪੈਪ ਤਾਂ ਖੜਕਾ ਇੱਥੇ ਖੜਕਾ ਸੀ।
ਉੱਥੇ ਖੜਕਾ ਲੱਗਿਆ ਹਾਂ ਉਹ ਤਾਂ ਠੀਕ ਆ ਯਾਰ, ਇੱਥੇ ਦੇ ਇੱਧਰੋਂ ਆ ਗਈ ਕਿੱਥੇ ਦੇ।
ਇੱਥੇ ਹਾਂ, ਇੱਥੇ ਹੀ ਆ।
ਲਓ ਬਾਈ, ਖਾਲੀ ਪੱਟਦੀ ਤੇ ਪਾਈਪਾਂ ਹੁਣ ਮੁੰਡੇ ਧਰੀ ਜਾਂਦੇ ਸੇਧ ਚ ਵਾ। ਜਦੋਂ ਮਿਸਤਰੀ ਆ ਗਿਆ ਤੇ ਲਾ ਲਾ ਜੋੜ ਸਿੱਟੀ ਚੱਲਾਂਗੇ ਵਿੱਚ। ਤਿੰਨ ਚਾਰ ਫੁੱਟ ਖਾਲੀ ਹੋ ਗਈ। ਉਹ ਦੇਖੋ, ਉਹ ਹੁੰਦੇ ਆ ਚੱਕੀ। ਤੇ ਬਸ ਮਿਸਤਰੀ ਦੀ ਵੇਟ ਆ, ਮਿਸਤਰੀ ਆਊਗਾ ਦੋ ਤਿੰਨ ਵਜੇ ਤੇ ਉਹ ਤੋਂ ਬਾਅਦ ਚੱਕ ਚੱਕ ਸਿੱਟੀ ਚੱਲਾਂਗੇ। ਲਓ ਬਾਈ, ਪੈਪ ਚੱਕ ਚੱਕ ਧਰੀ ਨਾ ਲੈਣਾ ਜਾ। ਦੇਖੋ, ਬਹੁਤ ਦੂਰੋਂ ਲਿਆਉਣੀਆਂ ਪੈਂਦੀਆਂ ਨੇ ਚੱਕ ਚੱਕ। ਇੱਥੇ ਧਰ ਕੇ ਸਿਸਟਮ ਤਿਆਰ ਕਰੀ ਜਾਂਦੇ ਮਿਸਤਰੀ ਦੇ ਆਉਣ ਤੱਕ। ਜਦੋਂ ਮਿਸਤਰੀ ਆ ਗਿਆ ਫਿਰ ਟਾਈਮ ਘੱਟ ਲੱਗੂ। ਵਧੀਆ। ਆ ਦੇਖੋ, ਆ ਪਈਆਂ, ਉਹ ਪਈਆਂ ਧੁੱਪ ਤੱਕ, ਬਹੁਤ ਦੂਰ ਪੈਂਦੀ ਆ ਬਾਟ ਤਿੰਨ ਕਿੱਲਿਆਂ ਤੇ। ਆ ਦੇਖੋ, ਆਈ ਆਈ ਜਾਂਦੇ, ਰੋਂਦੇ ਕਰ ਲਾਉਂਦੇ। ਰੋਂਦੇ ਕਰ ਲਾਉਂਦੇ। ਇੱਕ ਉਹ ਮਗਰ ਆਈ ਜਾਂਦਾ, ਇੱਕ ਉਹ ਮਗਰ ਆਈ ਜਾਂਦਾ, ਕਿਉਂਕਿ ਬਾਟ ਜੀ ਵਾਹ ਪੈ ਗਈ ਨਾ ਹੁਣ। ਕਰਜ਼ਾ ਇਹਨੂੰ ਵੀ ਦਿਖਾਉਣਾ ਹੁੰਦਾ ਇਹਦਾ ਮੂੰਹ। ਆ ਦੇਖੋ, ਹੱਸਦੇ ਜਾਂਦੇ, ਸਮਾਈਲਾਂ ਕਰਦੇ ਜਾਂਦੇ ਨੇ ਝੋਟੇ। ਆਹ ਦੇਖੋ ਭਰਾਵਾ, ਕਿੱਥੋਂ ਤੱਕ ਜਾਣਾ ਪੈਂਦਾ। ਇਹ ਉਹ ਦੇਖੋ, ਉਹ ਕੋਠੇ ਤੱਕ ਜਾਣਾ ਪੈਂਦਾ। ਇੱਧਰ ਉਹ ਭੁੰਡੀ ਜੀ ਇੱਧਰ ਹੀ ਆ ਗਈ ਤੇ ਇੱਧਰ ਹੀ ਖੜ ਗਈ ਆ ਕੇ। ਉਹ ਕਹਿੰਦਾ ਅੰਦਰ ਤਾਂ ਜਾਂਦੇ ਨਹੀਂ ਆ ਕੇ, ਇੱਥੋਂ ਚੱਕ ਕੇ ਲੈ ਕੇ ਜਾਣੀਆਂ ਪੈਣੀਆਂ। ਜੇ ਕਿਹਾ ਭਰਾਵਾ ਲੈ ਜਾਂਗੇ। ਆਹ ਦੇਖੋ, ਸਾਰੀਆਂ ਫਿੱਟ ਕਰਕੇ ਧਰਤੀਆਂ ਤੇ ਬਸ ਆਹ ਦੋ ਪਾਈਪਾਂ ਰਹਿ ਗਈਆਂ, ਹੁਣ ਇਹ ਦੋ ਲੈ ਕੇ ਜਾਣੀਆਂ ਤੇ ਇੱਕ ਇਹਦੇ ਚੋਂ ਮਿੱਟੀ ਕੱਢਣੀ ਹੈਗੀ ਜਿਹੜੀ ਉਹ ਇੱਕ ਪਾਈਪ ਇਹਦੇ ਵਿੱਚ ਪਈ ਆ, ਇਹ ਉਦੋਂ ਦੇਖੀ ਸੀ। ਆਹ ਦੋ ਪਾਈਪਾਂ ਰਹਿ ਗਈਆਂ।
ਫਿਰ ਕੱਲ ਨੂੰ ਬਣਾਵਾਂਗੇ ਤੂੜੀ। ਠੀਕ ਆ, ਚੱਕ ਲਈਏ ਫਿਰ, ਬਾਕੀ ਬਣੇ ਰਹੋ, ਫੇਰ ਦਿਖਾਵਾਂ ਜਦੋਂ ਮਿਸਤਰੀ ਆ ਗਿਆ। ਲੋ ਬਾਈ, ਉਹ ਕ- ਉਹ ਨਾ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਸੀ ਵੀ ਲੀਡਰ ਤੇ ਮਿਸਤਰੀ ਕਦੇ ਟਾਈਮ ਤੇ ਨਹੀਂ ਆਉਂਦੇ ਹੁੰਦੇ। ਮਿਸਤਰੀ ਨੇ ਦੋ ਵਜੇ ਦਾ ਟਾਈਮ ਦਿੱਤਾ ਸੀ ਤੇ ਸਾਢੇ ਪੰਜ ਹੋ ਗਏ ਸ਼ਾਮ ਦੇ, ਹੁਣ ਆਇਆ। ਅੱਖਾਂ ਪਕਾਤੀਆਂ ਪਤੰਦਰ ਨੇ। ਅੱਜ ਤਾਂ ਸਾਰੀ ਤਿਆਰੀ ਤੁਰੀ ਜੀ ਕਰਕੇ ਰੱਖ ਲਈ ਸੀ। ਚੱਲ ਹਜੇ ਵੀ ਬਾਬਾ ਟਾਈਮ ਤੇ ਆ ਗਿਆ। ਇਹ ਮੈਨੂੰ ਤਾਂ ਹਜੇ ਹੈ ਹੀ ਨਹੀਂ ਸੀ ਵੀ ਮਿਸਤਰੀ ਪਹੁੰਚ ਜੂ। ਚਾਹ ਲੈ ਕੇ ਆਉਣਾ ਮਿਸਤਰੀ ਵਾਸਤੇ, ਚਾਹ ਚੂਹ ਪਿਆਉਣਾ ਮਿਸਤਰੀ ਨੂੰ। ਟਾਈਮ ਤੇ ਆਇਆ ਨਾ, ਤਾਂ ਕਰਕੇ ਚਾਹ ਤਾਂ ਫਿਰ ਪਿਉਣੀ ਪਊ। ਵੈਸੇ ਮਿਸਤਰੀ ਦੇ ਕੰਮ ਤਾਂ ਹੈ ਨਹੀਂ ਚਾਹ ਵਾਲੇ। ਉਹ ਦੇਖੋ, ਹੁਣ ਆਇਆ ਮਿਸਤਰੀ, ਕਰੀ ਜਾਂਦੇ ਆ ਕੁਛ, ਜਾ ਕੇ ਦੇਖਦੇ ਆ ਕੀ ਬਣਦਾ। ਆ ਰੈਡੀ ਕਰਤਾ ਕੰਮ। ਟੈ ਟੈ ਟੈ।
ਲਓ।
ਹਾਂਜੀ, ਕੌਣ ਜੀ? ਅੱਛਾ।
ਉਹ ਤਾਂ ਪਹਿਲਾਂ ਹੀ ਦੱਸ ਦੂ ਤੈਨੂੰ, ਹੀ ਦੱਸ ਦੂ ਤਾਂ ਵੀ ਲੀਕ ਕਿੱਥੋਂ ਆ।
ਖਿੱਚੀ ਬਾਈ, ਖਿੱਚੀ ਪੈਪ।
ਨਾਲੇ ਆਇਆ ਮੁੜ ਘੁੜ ਕੇ।
अरे दो इंच तो कर दी यार, दो इंच तो उरा करती हूँ। हो जूगी हो जूगी।
ਤਿੰਨ ਇੰਚ ਹੋਣੀ ਚਾਹੀਦੀ ਹੈ। ਤਿੰਨ ਇੰਚ ਦੇ ਬਹੁਤ ਬਹੁਤ ਫਰਕ ਪੈ ਜੂਗਾ।
एक इंच और कर, एक इंच और कर दूंगा।
ਕਰਦੇ ਫਿਰ ਤੂੰ ਮੈਨੂੰ ਗਲਾਈ ਦੇ ਉੱਤੇ ਮੈਂ ਸਾਗ ਨੂੰ ਨਾ ਤੋੜ ਦੇ।
ਅੱਛਾ,
ਚਲੋ ਚਲੋ ਚਲੋ,
ਅੱਗੇ ਭੱਜ ਲੈ, ਅੱਗੇ।
ਅੱਗੇ ਭੱਜੋ।
ਅੱਗੇ ਭੱਜ ਲੈ। ਤਾਇਆ, ਛੱਡ ਦੇ, ਛੱਡ ਦੇ, ਛੱਡ ਦੇ, ਪਰਾਂ ਹੋ ਜਾ ਹੁਣ ਤੂੰ।
ਹੁੰਦਾ ਮਿਸਤਰੀ ਸਰੂਰ ਚ ਆ ਗਏ।
ਲੈ ਫੜੀ।
ਚੱਕ ਲੋ ਕਰਾ ਜਾ।
ਬਾਈ, ਤੂੰ ਇੱਕ ਜਣਾ ਨਾ ਉਹ ਪਾਪਾ ਭਗਾ ਦੇ, ਬਾਈ ਪਾਪਾ ਸੁੱਕ ਗਈਆਂ। ਇੱਧਰਲੇ ਪਾਸੇ ਭਗਾ ਕੇ ਚੱਕ ਚੱਕ
ਲੈ ਜਾਓ, ਪਰਾਂ ਹੀ ਲੈ ਜਾਣਾ, ਪਰਾਂ ਹੀ ਲੈ ਜਾਣਾ, ਉਹ ਪਰਾਂ ਹੀ ਲੈ ਜਾਣਾ।
ਤੂੰ ਰਹਿਣ ਦੇ ਫੋਨ ਨੂੰ, ਇੱਧਰ ਭਗਾ ਦੇ ਪਾਪਾ ਜਾ ਭੱਜ। ਹੋਰ ਆ ਫੜਾ ਦੇ ਯਾਰ।
ਹੁਣ ਤਾਂ ਕੋਈ ਡਰ ਨਹੀਂ, ਬਸ ਸਿੱਧੀ
ਬਸ ਉਧਰ
ਪਰਾਂ ਲੈ ਜਾਏਗਾ। ਚੱਲ ਤੇ ਧੰਨਵਾਦ।
ਹੁਣ ਤਾਂ ਗਈ ਸਮਝੋ ਸਿਰੇ।
ਪਹਿਲਾਂ ਵੀ ਰਾਇ ਕਰ ਲਿਆ ਕਰੋ।
ਪਰਾਂ ਹੀ ਲੈ ਜਾ। ਕੋਈ
ਇੱਕ ਉੱਧਰ ਚੱਲਦਾ ਇਹ ਤੇ ਇੱਕ ਉੱਧਰ ਕਰਦਾ, ਇਹ ਕੱਟ ਵੀ ਕਿਉਂ ਚੱਲਦਾ ਵਿੱਚ ਗਿਆ?
ਉਹ ਕੋਈ ਦਿੱਕਤ ਨਹੀਂ, ਮੈਂ ਸੋਚਦਾ ਮੈਂ ਦੁਖੀ ਨਾ ਉਹ ਦੁਖੀ ਨਾ ਹੋਵੇ, ਉਹ ਤਾਂ
ਮਾਮੇ ਤੇਰਾ ਦੱਬੀ ਚੱਲ ਕਿੱਲੀ ਬਾਈ ਬਣ ਕੇ।
ਲੈ ਦੇਖ ਇੱਧਰ।
ਕੋਈ ਗੱਲ ਨਹੀਂ। ਰੁਕ ਜਾ, ਰੁਕ ਜਾ।
ਹਾਂਜੀ।
ਖੜ ਜਾ, ਖੜ ਜਾ।
ਖੜ ਜਾ ਇੱਕ ਮਿੰਟ।
ਚਲੋ।
ਚਲ, ਅੰਨੇ ਕਿ ਮੂੰਹ ਧੱਕਦਾ। ਮੈਂ ਕਿਹਾ ਭੱਜ ਲੈ ਹੁਣ ਦਬਾ ਦਬਾ।
ਹੋਰ ਆ ਆ ਬੰਦਾ ਤੇਜ਼ ਆ ਯਾਰ।
ਤੁਰਿਆ ਤੁਰਿਆ ਤੁਰਿਆ, ਦਬਾ ਦਬਾ। ਤਾਇਆ, ਚੱਕਿਆ ਕਰ ਬਾਬਾ।
ਦਾ ਬਣ ਗਈ ਚਾਲ ਜੀ।
ਚੱਲ।
ਨਜ਼ਰ ਨਾ ਲਾ ਦੀ ਤੂੰ, ਮੈਂ ਆਹ ਮੇਰੇ
ਨਾ ਯਾਰ, ਮੇਰੀ ਥੋੜੀ ਲੱਗਦੀ ਆ।
ਇੰਨੇ ਕਿ ਦਾ ਮਾਮੂ ਧੱਕ ਦੇਣਾ ਜ਼ੋਰ ਨਾਲ।
ਨਾ ਬਾਗੀ ਸੀ ਬਈ ਅੱਧੀ ਤਾਂ ਪੌਣੀ।
ਪਰ ਹਿਸਾਬ ਆ ਬਈ ਰੋਜ਼ ਦਾ ਕੰਮ ਅਗਲੇ ਦਾ।
ਹਾਂ ਬਸ ਬਿੰਦਰਾ।
ਬੰਦਰ ਓਏ
ਠੰਡਾ ਪਿਆਓ ਬਿੰਦਰ ਨੂੰ।
ਬੰਦੇ ਨੂੰ ਠੰਡਾ ਪਿਆ।
ਚੱਕ ਦੇ। ਹਾਂ,
ਚੱਲ
ਭੱਜਾ ਵਗਾ ਚੱਲ, ਭੱਜਾ ਵਗਾ ਚੱਲ, ਭੱਜਾ ਵਗਾ ਚੱਲ।
ਆ ਕਿਉਂ ਓਏ,
ਆਪਣੇ ਆਪ ਹੀ ਡਿੱਗੀ ਜਾਂਦੀ ਪਿੱਛੇ।
ਇਹਦਾ ਗਈ।
ਧੰਨਵਾਦ ਵੀਰੇ, ਧੰਨਵਾਦ।
ਇਹ ਸੋਚਦਾ ਆ, ਸਲੋਚਨ ਲਾਉਣ ਵਾਲਾ ਟਾਈਮ ਲਾਂਦਾਗਾ।
ਕੀ ਸੋਚਦਾ? ਕਹਿੰਦਾ
ਕੀ ਹੈਗਾ ਤੁਹਾਨੂੰ? ਮੈਂ ਕਿਹਾ ਕੁਛ ਨਹੀਂ ਕਹਿੰਦਾ ਤੁਹਾਨੂੰ। ਇੰਨੀ ਜਿੰਨੀ ਕਿ ਮੈਂ ਜ਼ੋਰ ਲਾਣਾ ਹੁੰਦਾ ਮੈਂ ਲਾ ਦੇਣਾ।
ਚੱਕਾਂ ਥੱਲੇ ਲਾਉਣਾ ਨਾ।
ਬਸ ਬਸ ਇੱਧਰ ਲੱਗ ਜਾ।
ਉੱਧਰ ਲੱਗ ਜੂਗਾ ਬਾਪੂ, ਉਹ ਥੱਲੇ ਇੱਧਰ ਲੱਗ ਜਾਂਦਾ ਹੈ। ਨਾ ਪਰਵਾਹ ਕਰੋ, ਲੋਚਨ ਨਹੀਂ ਘੱਟ ਲਾਉਣੇ।
ਪ੍ਰਵਾਹ ਤਾਂ ਮੈਨੂੰ ਹੀ ਆ।
ਨਾ ਨਾ
ਉਹ ਨਹੀਂ, ਮੈਂ ਤੂੰ ਡਰਨਾ, ਉਹ ਤੂੰ ਜਮਾ ਨਾ ਡਰ।
ਇੱਕ ਨਹੀਂ, ਇੱਕ ਤੜਕੇ ਟੋਏ ਪਟਾ ਲਾ, ਉੱਥੇ ਰਹਿ ਕੇ ਜੋੜ ਜੇ ਯਾਰ।
ਤੜਕੇ ਹੀ ਕਹਿੰਦਾ,
ਜੇ ਆਏਗਾ ਤਾਂ ਦੱਸੀ,
ਕਦੇ ਅੱਜ ਵਾਲੀ ਗੱਲ ਕਰਦਾ।
ਜੇ ਆਏਗਾ ਤਾਂ ਦੱਸੀ।
ਆ ਮੈਂ ਇੱਕ
ਕਦੇ ਅੱਜ ਮਿਸਤਰੀ ਅੱਠ ਵਜੇ, ਕਦੇ ਅੱਠ ਵਜੇ ਆਵਾਂਗੇ।
ਮੈਂ ਨਰਮਾ ਬੀਜਣਾ ਉੱਥੇ, ਮੈਂ ਤਾਂ ਟੋਏ ਪਟਾਉਣੇ ਆ, ਫਿਰ ਤੇ ਪਟਾ ਕੇ ਰੱਖ ਲੂੰਗਾ।
ਤੂੰ ਕਹੇ ਕਦੇ ਅੱਠ ਵਜੇ ਆਵਾਂਗੇ।
ਉਹ ਲਾਏ ਤਾਂ ਹੈਗੇ ਸੀ ਕੀ ਆਹੀ
ਚਿੱਟੀ ਹੈ, ਦੋ ਦੋ ਦੀ ਜੁਆਇੰਟ ਲੈ ਟੋਏ ਪਟਾ ਲਓ, ਚੱਲ ਲਾ
ਉਹ ਟੀ ਜੁਆਇੰਟ ਹੀ ਲਾਏ ਹੋਏ ਨੇ ਮੇਰੇ, ਉਹ ਵੀ ਲੀਕ।
ਉਹ ਅੱਧਾ ਪਿੰਡ ਚੱਕੀ ਪਿਆ।
ਅੱਗੇ ਫੜ ਕੇ ਰੱਖਿਓ ਜਿਹਦੇ ਨਾਲ ਦੋ ਤਿੰਨ ਦਾ ਚਾਰ।
ਉਹ ਉੱਥੇ ਦੀ ਵਗ ਜਾਓ, ਚਾਰ ਪੰਜ ਪਾਪਾ ਤੇ ਵਗ ਜਾਓ ਜੀ, ਫੜ ਲਿਆ ਕਰੋ ਪੈਪਾਂ।
ਲੈ ਬਾਈ ਲਾ ਤੇ ਜੋੜ। ਇਹ ਹੁਣ ਚੱਲੇ ਨਾ ਪਰਲੇ ਪਾਸੇ। ਦਿਨ ਵੀ ਪੂਰਾ ਛਿਪ ਗਿਆ। ਇੱਧਰ ਨੇ ਉਹ ਦੇਖੋ ਸੂਰਜ ਭਾਜੀ ਵੀ ਥੱਲੇ ਨੂੰ ਜਾਂਦੇ ਹੋਏ। ਫੇਰ ਵੀ ਚੱਲ ਮਿਸਤਰੀ ਨੇ ਹਿੰਮਤ ਮਾਰੀ। ਇੱਧਰ ਚੰਦ ਭਾਜੀ ਖੜੇ ਨੇ। ਵੀਡੀਓ ਨੂੰ ਕਰਿਓ ਸਪੋਰਟ, ਵੱਧ ਤੋਂ ਵੱਧ ਕਰਿਓ ਸ਼ੇਅਰ, ਵੱਧ ਤੋਂ ਵੱਧ ਕਰਿਓ ਕਮੈਂਟ। ਤੇ ਏਦਾਂ ਹੀ ਆਉਂਦੇ ਰਹਿਣਗੇ ਆਪਣੇ ਦੇਸੀ ਦੇਸੀ ਬਲੌਗ। ਠੀਕ ਆ ਭਾਜੀ। ਤੇ ਹੁਣ ਪਾਈਪ ਛੱਡ ਦਾਂਗੇ ਵਿੱਚ, ਉਹ ਤੋਂ ਬਾਅਦ ਆਪਾਂ ਬਲੌਗ ਦਾ ਕਰ ਦਾਂਗੇ ਐਂਡ, ਤੇ ਫਿਰ ਹੋਰ ਕਿਸੇ ਬਲੌਗ ਨਾਲ ਮਿਲਾਂਗੇ ਆਪਾਂ ਅਗਲੀ ਵਾਰੀ। ਠੀਕ ਆ ਬਾਈ ਜਾਨ।
ਦੇਖੋ, ਉਧਰ ਮਿਸਤਰੀ ਧੂੜਾ ਪੜਦਾ ਜਾਂਦਾ ਆ, ਤੇਜ਼ ਆ ਬੰਦਾ। ਕੀ ਬਾਤ ਹੈ।